ਖਬਰ ਘਨੌਲੀ ਤੋਂ ਆ ਰਹੀ ਹੈ, ਜੋ ਕਿ ਬਹੁਤ ਹੀ ਲੋਕਾਂ ਦੇ ਵਾਸਤੇ ਇੱਕ ਮੁਸੀਬਤ ਵਾਲੀ ਖਬਰ ਹੈ, ਕਿਉਂਕਿ ਅ, ਘਨੌਲੀ ਥਰਮਲ ਪਲਾਂਟ ਦੇ ਵਿੱਚ ਬਹੁਤ ਸਾਰੇ ਟਿੱਪਰ ਜਿਹੜੇ ਹੈ ਰਾਤ ਨੂੰ ਸੁਆਹ ਭਰ ਕੇ ਜਦੋਂ ਨਿਕਲਦੇ ਆ ਤੇ ਉਸ ਦੇ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਇਸ ਮੁਸੀਬਤ ਦੇ ਖਿਲਾਫ ਜਿਹੜੇ ਆ ਅ, ਸਰਕਾਰ ਦਾ ਵਿਰੋਧ ਕਰ ਰਹੇ ਨੇ, ਪ੍ਰਸ਼ਾਸਨ ਦਾ ਵਿਰੋਧ ਕਰ ਰਹੇ ਨੇ। ਘਨੌਲੀ ਪੁਲਿਸ ਚੌਂਕੀ ਨੂੰ ਜਾਣ ਵਾਲੀ ਸੜਕ ਦੀ ਹਾਲਾਤ ਜਿਹੜੇ ਆ ਮੈਂ ਤੁਹਾਨੂੰ ਦਿਖਾਵਾਂਗਾ ਕਿ ਤਸਵੀਰਾਂ ਦੇ ਵਿੱਚ ਨਾਲ ਨਾਲ ਦਿਖਾ ਵੀ ਰਿਹਾ, ਪਰ ਬਹੁਤ ਸਾਰੇ ਟਿੱਪਰ ਜਿਹੜੇ ਆ ਅ, ਜਿਹੜੇ ਕਿ ਰਾਤ ਨੂੰ ਭਰਨ ਵਾਸਤੇ ਜਾਂਦੇ ਆ ਤੇ ਹੁਣ ਮੀਂਹ ਪੈਣ ਕਾਰਨ, ਬਾਰਿਸ਼ ਪੈਣ ਦੇ ਕਾਰਨ ਇੰਨੀ ਚਿੱਕੜੀ ਹੋ ਚੁੱਕੀ ਹੈ ਕਿ ਕਈ ਲੋਕ ਇਸ ਜਗ੍ਹਾ ਤੇ ਡਿੱਗ ਚੁੱਕੇ ਨੇ। ਤੇ ਅਸੀਂ ਅ, ਇੱਕ ਖਾਸ ਰਿਪੋਰਟ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚ ਪਿੰਡ ਵਾਸੀ, ਇਲਾਕਾ ਵਾਸੀ ਉਹਨਾਂ ਵੱਲੋਂ ਆਪਣੇ ਆਪਣੇ ਜਿਹੜੇ ਵਿਚਾਰ ਜਿਹੜੇ ਆ ਮੀਡੀਆ ਦੇ ਨਾਲ ਸ਼ੇਅਰ ਕੀਤੇ ਗਏ ਨੇ ਤੇ ਕਿਸ ਤ- ਕੀ ਹਾਲਾਤ ਨੇ ਮੌਕੇ ਦੇ ਉੱਤੇ। ਆਓ ਤੁਹਾਨੂੰ ਲੈ ਚੱਲਦੇ ਹਾਂ ਘਨੌਲੀ ਥਰਮਲ ਪਲਾਂਟ ਦੇ ਜਿਹੜੀ ਅ, ਫਾਟਕਾਂ ਦੇ ਉੱਤੇ ਜਿਹੜਾ ਹਾਲਾਤ ਇਸ ਵੱਧ ਤੋਂ ਬਦਤਰ ਬਣੇ ਹੋਏ। ਆਓ ਚੱਲਦੇ ਹਾਂ ਘਨੌਲੀ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਤੇ ਮੇਰੇ ਮੁੰਡੇ ਦੀ ਬਾਂਹ ਟੁੱਟ ਗਈ ਜੀ, ਦੋ ਮਹੀਨੇ ਹੋ ਗਿਆ। ਉਹ ਇਹ ਨਾ ਜੇ- ਕੌਣ ਲੈ ਕੇ ਜ਼ਿੰਮੇਵਾਰ ਹੈਗਾ? ਕੋਈ ਨਹੀਂ ਹੈਗਾ। ਕੱਲ ਦੋ ਲੇਡੀਜ਼ ਹੈ ਇਹੋ ਆਫਿਸ ਦੀ, ਦੋ ਦੀ ਬਾਂਹ ਟੁੱਟ ਗਈ, ਉਹ ਹਸਪੀਟਲ 'ਚ ਹੈ।
ਲੱਗਦਾ ਕਿ ਜਿਹੜੇ ਚੱਡਾ ਸਾਹਿਬ ਜੀ ਨੇ ਇੱਧਰਲੇ ਆਪਣੇ ਲੀਡਰ ਬਣਾਏ ਹੋਏ ਆ, ਬੰਦੇ ਬਣਾਏ ਹੋਏ ਆ, ਭਾਵੇਂ ਉਹ ਆਪਣਾ ਜਗਤਾਰ ਸਿੰਘ ਇੰਦਰਪੁਰਾ, ਉਹ ਵੀ ਮੈਂਬਰ ਨੇ ਉਹਨਾਂ ਦੇ, ਉਹਨਾਂ ਨੂੰ ਵੀ ਦਿਖਦਾ ਕਿ ਸਾਡੇ ਇਲਾਕੇ 'ਚ ਕੀ ਘਾਣ ਹੈ, ਕੀ ਨਹੀਂ ਹੈ। ਉਸ ਤੋਂ ਬਾਅਦ ਕੁਦਰਤ ਦੇ ਸਭ ਬੰਦੇ ਸੰਸਥਾ, ਇਹ ਸੰਸਥਾ ਹਰੇਕ ਪਾਸੇ ਘੁੰਮਦੀ ਹੈ, ਕੁਝ ਵੀ ਕੋਈ ਗਲਤ ਹੁੰਦਾ ਤੇ ਉਹ ਸੰਸਥਾ ਅੱਜ ਤੱਕ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਉਰੇ ਮੈਸੇਜ ਨਹੀਂ ਆਇਆ ਕਿ ਸਾਡੇ ਪਿੰਡ 'ਚ ਕੀ ਘਾਣ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਇਹ ਸਰਕਾਰ ਲਈ ਬਹੁਤ ਗੰਦੀ ਨਾਕਾਮੀ ਹੈ ਕਿ ਉਹ ਐਡੇ ਵੱਡੇ ਪਲਾਂਟ ਦੀ ਰੋਡ ਨੂੰ ਇੰਨਾ ਮਾੜਾ ਹਾਲ ਹੈ, ਕਿਉਂਕਿ ਪਰਸੋਂ ਉਰੇ ਟਰੱਕ ਫਸਿਆ, ਰਾਤੀ ਮੈਂ ਆਇਆ ਗਿਆਰਾਂ ਵਜੇ, ਟਰੱਕ ਕੇ ਟਰੱਕ ਸੀ, ਟਰੱਕ ਉਰੇ ਪਲਟਿਆ, ਰਾਤੀ ਟਰੱਕ ਉੱਥੇ ਪਲਟਿਆ। ਇਹ ਤਾਂ ਮੈਂ ਦੱਸਦਾ ਹੀ, ਜਿੱਦਾਂ ਕੋਈ ਨਹਿਰ 'ਚ ਗੱਡੀ ਗਿਰਨੀ ਆ ਤਾਂ ਇਹਦਾ ਜ਼ਿੰਮੇਵਾਰ ਸਰਕਾਰ ਹੋਊਗੀ, ਜੇ ਕੋਈ ਬਗਾਨਾ ਪੁੱਤ ਮਰੂਗਾ ਉਹਦੀ ਜ਼ਿੰਮੇਵਾਰ ਵੀ ਸਰਕਾਰ।
ਇੱਥੇ ਪ੍ਰਸ਼ਾਸਨ ਨੂੰ ਲਿਖਤੀ ਦੇ ਰਹੇ ਹਾਂ, ਡੀਸੀ ਸਾਹਿਬ ਨੂੰ ਤੇ ਬੀਬੀਐਮਬੀ ਨੂੰ ਲਿਖਤੀ ਦੇ ਚੁੱਕੇ ਹਾਂ ਕਿ ਇਹ ਜਿਹੜੇ ਟਿੱਪਰ ਜਿਹੜੇ ਦੋ ਨੰਬਰ ਤੇ ਚੱਲਦੇ ਆ, ਉਹ ਨੱਥ ਪਈ ਜਾਵੇ। ਪਰ ਇੱਥੇ ਦਾ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ। ਜਦੋਂ ਦਾ ਕੋਈ ਹਾਦਸਾ ਕ੍ਰੈਸ਼ ਨਹੀਂ ਹੁੰਦਾ, ਉਹਦਾ ਪ੍ਰਸ਼ਾਸਨ ਨੇ ਅੱਖਾਂ ਖੋਲ੍ਹਣੀਆਂ। ਤੁਸੀਂ ਖੁਦ ਦੇਖਿਆ ਹੋਣਾ ਕਿ ਡੀਸੀਐਮ ਖੜੇ ਟਿੱਪਰ ਦਾ ਚਲਾਨ ਕਰਦਾ, ਪਰ ਲੇਕਿਨ ਇਹਨਾਂ ਨੂੰ ਓਵਰਲੋਡ ਟਿੱਪਰ ਇਹ ਨਹੀਂ ਦਿਖ ਰਹੇ ਵੀ ਹਾਂ ਵੀ ਜਿਹੜਾ ਦਿਨ ਰਾਤ ਚੌਵੀ ਘੰਟੇ ਜਾ ਰਿਹਾ।
ਲਾਣਾ ਹੀ ਪੈਣਾ ਜੀ, ਇਹ ਆਪਾਂ ਵੀਡੀਓ ਬਣਾ ਲੈਂਦੇ ਕੋਈ ਫਾਇਦਾ ਨਹੀਂ ਵੀਡੀਓ। ਨਹੀਂ ਹੁਣ ਨਹੀਂ ਹੁਣ ਜੇ- ਜੇ- ਜਿਹੜੇ ਉਹਨੇ ਲੀਡਰ ਬਣਾਏ ਵੇ ਡੰਡੇ ਨੇ, ਉਹਨਾਂ ਨੂੰ ਬੁਲਾ ਲਓ।
ਅਸੀਂ ਬੀਬੀਐਮਬੀ ਨੂੰ ਲੈਟਰ ਦਿੱਤਾ, ਬੀਬੀਐਮਬੀ ਨੇ ਸਾਨੂੰ ਇੱਕ ਲੈਟਰ ਇਸ਼ੂ ਕੀਤਾ, ਜੇ ਕੋਈ ਪ- ਪੁਲ ਟੁੱਟਦਾ ਚਾਹੇ ਕੋਈ ਹਾਦਸਾ ਹੁੰਦਾ, ਇੱਥੇ ਦੀ ਮੈਨੇਜਮੈਂਟ ਜ਼ਿੰਮੇਵਾਰ ਹੋਊਗੀ, ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਜਿਹੜੇ ਤਾਂ ਕੁਦਰਤ ਸੰਬੰਧ ਸੰਸਥਾ ਉਹ ਵੀ ਉਹਦੀ ਹੋਈ ਹੈ।
ਪਰ ਅਸੀਂ ਸੋਲਾਂ ਤਰੀਕ ਨੂੰ ਪੂਰਾ ਬਿਲਕੁਲ ਧਰਨਾ ਲਾ ਰਹੇ ਹਾਂ ਇਲਾਕਾ ਨਿਵਾਸੀ ਅਸੀਂ, ਚਾਹੇ ਸਾਡੇ ਕੋਲ ਪਰਚੇ ਹੋ ਜੇ।
ਬੁਲਾਓ ਚੀਮੇ ਨੂੰ ਵੀ, ਚੀਮੇ ਨੂੰ ਵੀ ਅੱਗੇ ਲਾਉਂਗੀ, ਜਿਹੜੇ ਪ੍ਰਧਾਨ ਨੂੰ ਵੀ ਨਹੀਂ ਦਿਖਦਾ ਇਹਨਾਂ ਨੂੰ ਤਾਂ ਉਰੇ ਕਿਆ
ਅਸੀਂ ਦਿਨੇਸ਼ ਚੱਡੇ ਨੂੰ ਕਈ ਵਾਰ ਬੇਨਤੀ ਕਰਦੇ, ਪਰ ਉਹਨਾਂ ਦੇ ਕੰਨ ਤੇ ਸੁਣੀ ਰਹੀ, ਉਹ ਉਲਟਾ ਦੋ ਨੰਬਰ ਦੇ ਕੰਮ ਕਰਵਾ ਰਹੇ ਨੇ।
ਅੱਜ ਅਸੀਂ ਜੋ ਘਨੌਲੀ ਤੋਂ ਥਰਮਲ ਪਲਾਂਟ ਘੱਟ ਤੋਂ ਘੱਟ ਪੱਚੀ ਤੀਹ ਪਿੰਡਾਂ ਨੂੰ ਸੜਕ ਜਾਂਦੀ ਹੈ। ਅੱਜ ਉਹਦਾ ਬੁਰਾ ਹਾਲ ਆ, ਟਿੱਪਰਾਂ ਨੇ ਇੰਨਾ ਬੁਰਾ ਹਾਲ ਕਰਤਾ ਜੋ ਸਕੂਲ ਦੇ ਬੱਚੇ ਆ, ਜਦੋਂ ਲੰਘਦੇ ਆ, ਉਹ ਉਹਨਾਂ ਨੂੰ ਵਾਪਸ ਮੁੜਨਾ ਪੈਂਦਾ ਚਿਗੜੀ ਕਰਕੇ। ਤੁਸੀਂ ਦੇਖਿਆ ਹੀ ਹੋਣਾ ਕਿੰਨੀ ਚਿਗੜੀ ਆ, ਲੋਕ ਇੰਨੇ ਪਰੇਸ਼ਾਨ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਜੇ ਨਾ ਠੀਕ ਕੀਤਾ ਜਾਵੇ ਕੀਤਾ ਗਿਆ ਤਾਂ ਅਸੀਂ ਬਹੁਤ ਜਲਦੀ ਪੁਲ ਤੇ ਧਰਨਾ ਲਾਉਂਗੇ, ਤਾਂ ਅਸੀਂ ਨਾ ਕੋਈ ਟਿੱਪਰ ਨਾ ਕੋਈ ਗੱਡੀ ਲੰਘਣ ਦਵਾਂਗੇ।